ਸਾਡੇ ਹਲਕੇ ਦੇ ਮਹਿਬੂਬ ਲੀਡਰ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ ਸਾਡੇ 'ਚ ਪਹੁੰਚੇ ਨੇ ਪਿੰਡ ਕਠਿਆਲੀ ਦੇ ਵਿੱਚ। ਅਸੀਂ ਇਹਨਾਂ ਦਾ ਜੀ ਆਇਆਂ ਆਖਦੇ ਆ। ਅਸੀਂ ਇਹ ਰੈਲੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਕੀਤੀ ਸੀ ਔਰ ਮੇਰੇ ਤੋਂ ਵੱਡੇ ਵੀਰ, ਮੇਰੇ ਵੀਰ ਹੀਰਾ ਸਿੰਘ ਨੇ ਬੇਨਤੀ ਕੀਤੀ ਸੀ ਕਿ ਜੇ ਦੋ ਹਜ਼ਾਰ ਬਾਈ ਦੀ ਸਰਕਾਰ ਬਣਨ ਤੋਂ ਬਾਅਦ ਕਠਿਆਲੀ ਦੇ ਵਿੱਚ ਕੋਈ ਕੰਮ ਨਾ ਹੋਇਆ ਤੇ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਡੇ ਕੋਲ ਐਮਪੀ ਦੀਆਂ ਵੋਟਾਂ ਮੰਗਣ ਵਾਸਤੇ ਨਹੀਂ ਆਵਾਂਗੇ। ਇਹ ਅੱਜ ਦੇ ਸਮੇਂ ਦੇ ਵਿੱਚ ਮੇਰੇ ਕੋਲ ਵੀਡੀਓ ਪਈ ਹੈ, ਮੇਰਾ ਵੀਰ ਦੇਖ ਸਕਦਾ ਕੋਈ। ਮੈਂ ਧੰਨਵਾਦ ਕਰਦਾ ਆਪਣੇ ਲੀਡਰ ਦਾ, ਕਿਉਂਕਿ ਜਿੰਨਾ ਟਾਈਮ ਅਫਸਰਸ਼ਾਹੀ ਚਾਹਵੇ ਤੇ ਸਭ ਕੁਝ ਹੋ ਸਕਦਾ, ਅਫਸਰਸ਼ਾਹੀ ਚਾਹੇ ਤੇ ਕੁਝ ਨਹੀਂ ਹੋ ਸਕਦਾ, ਜਦੋਂ ਤੱਕ ਲੀਡਰ ਸਪੋਰਟ ਕਰਦਾ ਹੋਵੇ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ। ਤੁਹਾਡੇ ਸਾਰਿਆਂ ਦੇ ਬਿੱਲ ਜ਼ੀਰੋ ਹੋਏ। ਇੱਕ ਬੰਦਾ ਵੀ ਕਹਿ ਦੇਵੇ ਵੀ ਮੈਨੂੰ ਕਿਸੇ ਦਫ਼ਤਰ ਦੇ ਵਿੱਚ ਜਾ ਕੇ ਕਿਸੇ ਨੇ ਕੋਈ ਫਾਰਮ ਭਰਿਆ, ਕਿਤੇ ਕੋਈ ਮੇਰੇ ਸਾਈਨ ਕਰਵਾਏ, ਕੋਈ ਮੇਰਾ ਆਧਾਰ ਕਾਰਡ ਲਿਆ। ਅਗਰ ਬਿਜਲੀ ਦੇ ਬਿੱਲ ਮਾਫ ਕੀਤੇ ਤਾਂ ਹੰਡਰਡ ਪਰਸੈਂਟ ਸਾਰਿਆਂ ਦੇ ਕੀਤੇ, ਸਾਰੇ ਵਰਗ ਦੇ। ਅਗਰ ਕਿਸਾਨਾਂ ਦੀ ਬਿਜਲੀ ਦੀ ਗੱਲ ਕਰੀਏ ਤੇ ਬਿਜਲੀ ਸਾਰਿਆਂ ਨੂੰ ਜਿਹੜੀ ਆ ਬਾਰਾਂ ਘੰਟੇ ਬਿਜਲੀ ਪਿਛਲੇ ਸਮੇਂ ਦੇ ਵਿੱਚ ਮਿਲੀ ਸੀਗੀ, ਮੋਟਰਾਂ ਬੰਦ ਕਰਨੀਆਂ ਪਈਆਂ। ਔਰ ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ ਵੀ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਨਾਨਗਰ ਦੇ ਵਿੱਚ ਆਏ ਤਾਂ ਸਾਡੇ ਲੀਡਰ ਨੇ ਮੈਨੂੰ ਉਹਨਾਂ ਦੇ ਨਾਲ ਰੂਬਰੂ ਗੱਲ ਕਰਨ ਦਾ ਮੌਕਾ ਦਿੱਤਾ। ਗੱਲ ਤੇ ਭਾਵੇਂ ਉਹਨਾਂ ਨਾਲ ਮੇਰੀ ਦੋ ਚਾਰ ਮਿੰਟ ਹੋਈ ਆ, ਪਰ ਜਿਹੜਾ ਸਾਡਾ ਉਹ ਕੰਮ ਸਵਾਰ ਕੇ ਗਏ ਨੇ, ਉਹ ਸਾਡਾ ਜੱਦੀ ਪੁਸ਼ਤੀ ਕੰਮ ਸਵਾਰ ਕੇ ਗਏ ਨੇ। ਉਹਨਾਂ ਨੂੰ ਇੱਕੋ ਬੇਨਤੀ ਮੈਂ ਕੀਤੀ ਸੀਗੀ, ਲਾਈਟਾਂ ਮੋਟਰਾਂ ਦੀ ਉਹ ਰਾਤ ਮਿਲਦੀ ਆ। ਉਹਨਾਂ ਦੇ ਨਾਲ ਜਿਹੜੇ ਮਹਿਕਮੇ ਦੇ ਅਫਸਰ ਸੀਗੇ, ਉਹਨਾਂ ਨੇ ਉਹਨਾਂ ਨੇ ਮੌਕੇ ਦੇ ਕੇ ਕੀ ਗੱਲ, ਉਹ ਮੁੰਡਾ ਝੂਠ ਬੋਲਦਾ। ਪ੍ਰੋਗਰਾਮ ਖਤਮ ਹੁੰਦਿਆਂ ਹੀ ਸਾਰ ਉਹਨਾਂ ਦੇ ਡਾਇਰੈਕਟਰ ਸਾਹਿਬ ਨੇ ਮੈਨੂੰ ਗੱਡੀ 'ਚ ਬਿਠਾਇਆ ਤੇ ਸਾਡੇ ਬਿਜਲੀ ਘਰ ਫੈਸਲਾ ਲਿਆ, ਸਾਡੇ ਜ਼ਿਮੀਂਦਾਰਾਂ ਦੀ ਜਿਹੜੀ ਬਾਰਡਰ ਏਰੀਏ ਦੀ ਬੱਤੀ ਹੈ ਉਹ ਨੌਂ ਤੋਂ ਪੰਜ ਕਰਕੇ ਗਏ ਨੇ। ਇੱਦਾਂ ਦੇ ਫੈਸਲੇ ਤੁਸੀਂ ਦੇਖੇ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ? ਪਝੱਤਰ ਸਾਲ ਇਹਨਾਂ ਸਰਕਾਰਾਂ ਨੇ ਰਾਜ ਕੀਤਾ, ਲੋਲੀਪੋਪ ਦੇਤਾ, ਕੀਤਾ ਕੁਛ ਨਹੀਂ। ਤੁਸੀਂ ਸਾਰੇ ਜਾਣਦੇ ਹੋ ਬਾਊ ਜੀ, ਮੇਰੇ ਪਿੰਡ ਦੀ ਇਹ ਸਾਰੀ ਸੰਗਤ ਬੈਠੀ ਆ, ਮੈਂ ਆਪਣੇ ਮੂੰਹ ਤੋਂ ਕੀ ਸਫਾਈ ਕਰਨੀ ਆ। ਜਦੋਂ ਦਾ ਚੋਣ ਜਾਬਤਾ ਲੱਗਾ, ਮੇਰੇ ਪਿੰਡ ਦੇ ਵਿੱਚ ਅਠਾਰਾਂ ਤੋਂ ਵੀਹ ਲੱਖ ਰੁਪਏ ਦਾ ਕੰਮ ਜਿਹੜਾ ਉਹ ਗਲੀਆਂ ਨਾਲੀਆਂ ਦਾ ਹੋ ਗਿਆ। ਆਹ ਰਿਕਾਰਡ ਮੈਂ ਤੁਹਾਡੇ ਸਾਹਮਣੇ ਖਲੋ ਕੇ ਪੇਸ਼ ਕਰ ਸਕਦਾ ਸਾਰਿਆਂ ਨੂੰ। ਜਿੰਦਾ ਕਰਾਂਗਾ ਤੇ ਤੱਥ ਦੇ ਆਧਾਰ ਤੇ ਕਰਾਂਗਾ। ਆ ਮੇਰੇ ਕੋਲ ਪਰਚੀਆਂ ਪਈਆਂ ਨੇ, ਇੱਟ ਦੀਆਂ ਪਰਚੀਆਂ, ਰੇਤ ਦੀਆਂ ਪਰਚੀਆਂ।
ਮੈਂ ਚੈਲੰਜ ਕਰਦਾ ਇਸ ਸਟੇਜ ਤੋਂ ਕਿ ਮੇਰੇ ਕੀਤੇ ਹੋਏ ਕੰਮਾਂ ਦੇ ਵਿੱਚ ਕੋਈ ਇੱਕ ਪੈਸੇ ਦੀ ਹੇਰਾਫੇਰੀ ਕਰ ਦੇ, ਮੈਂ ਅੱਜ ਦੀ ਡੇਟ 'ਚ ਆਪਣੇ ਬਲਾਕ ਪ੍ਰਧਾਨੀ ਤੋਂ ਅਸਤੀਫਾ ਦੇ ਦਿਆਂਗਾ। ਮੈਂ ਚੈਲੰਜ ਕਰਦਾ ਇਸ ਚੀਜ਼ ਨੂੰ। ਸਾਡੇ ਨਾਲ ਇੱਕ ਸੈਕਟਰੀ ਨੇ ਹੇਰਾਫੇਰੀ ਕੀਤੀ, ਇੱਕੋ ਦਿਨ ਦੇ ਵਿੱਚ ਬਾਬੂ ਜੀ ਨੇ ਫੋਨ ਮਾਰ ਕੇ ਆਪਣੇ ਪਿੰਡ ਦਾ ਅਸੀਂ ਸੈਕਟਰੀ ਬਦਲ ਲਿਆ। ਹੱਦ ਹੋ ਗਈ ਯਾਰ, ਕੰਮਾਂ ਦੇ ਵਿੱਚ ਲੱਖਾਂ ਰੁਪਿਆਂ ਦੇ ਘਪਲੇ। ਬਾਊ ਜੀ, ਮੇਰੇ ਪਿੰਡ ਵਿੱਚ ਚਾਲੀ ਬਤਾਲੀ ਲੱਖ ਰੁਪਇਆ ਸੀਗਾ। ਮੈਂ ਤੁਹਾਨੂੰ ਗਰਾਊਂਡ ਤੇ ਦੱਸ ਸਕਦਾ, ਮੇਰੇ ਪਿੰਡ ਦੇ ਵਿੱਚ ਸਿਰਫ ਦੋ ਗਲੀਆਂ ਬਣੀਆਂ ਤਰਤਾਲੀ ਲੱਖ ਰੁਪਏ 'ਚ। ਔਰ ਇਹ ਕਹਿਣ ਲੱਗੇ ਆ, ਇੱਥੇ ਮੇਰਾ ਚਾਚਾ ਬੈਠਾ ਇੱਕ ਪੰਮਾ ਚਾਚਾ, ਮੈਨੂੰ ਕਹਿੰਦਾ ਵੀ ਲੋਕ ਕਹਿੰਦੇ ਆ ਪੈਸੇ ਮੁੱਕ ਜਾਣੇ ਆ। ਔਰ ਮੈਂ ਵਧਾਈ ਦਿੰਦਾ ਤੁਹਾਨੂੰ, ਅਜੇ ਕੰਮ ਬੰਦ ਨਹੀਂ ਹੋਇਆ, ਤਿੰਨ ਲੱਖ ਰੁਪਏ ਦੀ ਕਿਸ਼ਤ ਪਰਸੋਂ ਚੌਥ ਦੀ ਫੇਰ ਖਾਤੇ 'ਚ ਆ ਗਈ ਜੇ। ਸਾਡੀ ਨੀਅਤ ਸਾਫ਼ ਹੈ, ਅਸੀਂ ਕੰਮ ਕਰਨਾ ਚਾਹੁੰਦੇ ਆ। ਬਾਊ ਜੀ, ਆ ਮੈਂ ਡਾਇਰੀ ਤੇ ਸਾਰਾ ਬਾਇਓਡਾਟਾ ਨੋਟ ਕੀਤਾ। ਜਦੋਂ ਦੀ ਸਰਕਾਰ ਬਣੀ ਆ, ਮੈਂ ਆਪਣੇ ਪਿੰਡ ਦੇ ਵਿੱਚ ਵਿਧਵਾ ਤੇ ਬੁਢਾਪਾ ਸਤਾਈ ਪੈਨਸ਼ਨਾਂ ਲਗਵਾ ਚੁੱਕਾ। ਉਸ ਤੋਂ ਇਲਾਵਾ ਆ ਮੇਰੇ ਸਾਹਮਣੇ ਬੈਠੇ ਨੇ ਮੇਰੇ ਵੀਰ, ਸਾਡੇ ਚਾਚਾ ਜੀ ਸਤਿਕਾਰਯੋਗ ਦਾਨੀਅਲ ਮਸੀਹ ਜੀ, ਇਹਨਾਂ ਦਾ ਬੇਟਾ ਪੂਰਾ ਹੋ ਗਿਆ, ਬੜੇ ਦੁੱਖ ਦੀ ਗੱਲ ਆ। ਉਹਨਾਂ ਦੀ ਘਰ ਦੀ ਨੂੰ ਤਿੰਨ ਮਹੀਨੇ ਹੋ ਗਿਆ, ਕਿਸੇ ਨੇ ਉਹਦੀ ਬਾਂਹ ਨਹੀਂ ਫੜੀ। ਚਲੋ ਮੇਰੇ ਕੋਲ ਤੇ ਵਿਚਾਰੀ ਉਹ ਨਹੀਂ ਆਈ, ਪਰਸੋਂ ਮੇਰੇ ਕੋਲ ਆਈ ਕਿ ਭਾਜੀ ਮੇਰਾ ਹਸਬੈਂਡ ਦਾ ਜਿਹੜਾ ਡੈਥ ਸਰਟੀਫਿਕੇਟ ਨਹੀਂ ਬਣਿਆ। ਮੈਂ ਮੌਕੇ ਤੇ ਕੱਲ ਜਾ ਕੇ ਉਹਨਾਂ ਕੋਲ ਰਸੀਦ ਲੈ ਕੇ ਆ ਮੇਰੇ ਕੋਲ ਉਹਨਾਂ ਦਾ ਸਰਟੀਫਿਕੇਟ ਕਾਪੀ ਦੇ ਵਿੱਚ ਪਿਆ ਜੇ। ਔਰ ਮੈਂ ਵਾਅਦਾ ਕੀਤਾ ਸੀਗਾ ਕਿ ਭੈਣ ਮੇਰੀ ਇਹ ਸਰਟੀਫਿਕੇਟ ਤੇਰਾ ਮਿਲ ਗਿਆ, ਸੋਮਵਾਰ ਸ਼ਾਮ ਨੂੰ ਤੇਰੀ ਚਾਰ ਵਜੇ ਜਿਹੜੀ ਆ ਪੈਨਸ਼ਨ ਵਿਧਵਾ ਦੀ ਲੱਗੀ ਹੋਏਗੀ। ਅਸੀਂ ਕੰਮ ਕਰਨਾ ਜਾਣਦੇ ਆ, ਸਾਡੇ ਲੀਡਰ ਕੰਮ ਕਰਨਾ ਜਾਣਦੇ ਨੇ। ਗੱਲਾਂ 'ਚ ਜੋ ਮਰਜ਼ੀ ਕਹੀ ਜਾਣ। ਆਈ ਸੀ ਬੀਬੀ ਇੱਥੇ, ਪੁੱਛਦੀ ਸੀ ਹਜ਼ਾਰ ਹਜ਼ਾਰ ਰੁਪਈਆ ਮਿਲ ਗਿਆ, ਪੱਚੀ ਮਹੀਨੇ ਹੋ ਗਏ, ਪੁੱਛ ਲਿਓ ਪੰਜੀ ਹਜ਼ਾਰ ਕਿਹਨੇ ਦੇਣਾ। ਮੈਂ ਗੱਲ ਕਹਿੰਦਾ ਬੀਬਾ ਜੀ ਬਾਹਾਂ ਖੜੀਆਂ ਕਰਾ ਕੇ ਪੁੱਛਦੇ ਵੀ ਕਠਿਆਲੀ ਦੇ ਵਿੱਚ ਬਿਜਲੀ ਦਾ ਬਿੱਲ ਕਿੰਨਿਆਂ ਦਾ ਜ਼ੀਰੋ ਆਂਦਾ ਜੇ। ਜੇ ਨੜਿਨਵੇਂ ਪਰਸੈਂਟ ਲੋਕ ਬਾਹਾਂ ਨਾ ਖੜੀਆਂ ਕਰਦੇ, ਫਿਰ ਤੁਸੀਂ ਸਾਡੇ ਨਾਲ ਗੱਲ ਕਰਦੇ। ਇੱਕ ਹਜ਼ਾਰ ਦੇ ਨਾਲ ਕੁਝ ਨਹੀਂ ਬਣਦਾ ਕਿਸੇ ਦਾ ਵੀ। ਅੱਜ ਦੇ ਸਮੇਂ ਦੇ ਵਿੱਚ ਸਾਡੇ ਸੀਐਮ ਸਾਹਿਬ ਨੇ ਅਗਰ ਮੈਡੀਕਲ ਦੀ ਸਹੂਲਤ ਦਿੱਤੀ, ਅਗਰ ਬਿੱਲ ਮਾਫ ਕੀਤੇ, ਸਾਡੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਗਈ, ਸਕੂਲ ਆਫ ਐਮੀਨੈਂਸ ਬਣਾਤੇ, ਤੇ ਮੇਰੇ ਹਿਸਾਬ ਦੇ ਨਾਲ ਦਸ ਤੋਂ ਬਾਰਾਂ ਹਜ਼ਾਰ ਰੁਪਏ ਇੱਕ ਪਰਿਵਾਰ ਦਾ ਜਿਹੜਾ ਖਰਚਾ ਬਚ ਜਾਂਦਾ। ਔਰ ਅਸੀਂ ਪਿੰਡ ਦੇ ਵਿੱਚ ਬਹੁਤ ਹੀ ਕੰਮ ਕੀਤਾ। ਆ ਸਾਰਾ ਪਿੰਡ ਤੁਹਾਡੇ ਸਾਹਮਣੇ ਬੈਠਾ ਜੇ। ਮੈਂ ਨਹੀਂ ਕਹਿੰਦਾ ਵੀ ਕੋਈ ਕਿਸੇ ਪਾਰਟੀ ਦਾ ਬੰਦਾ, ਮੈਨੂੰ ਸਾਰੇ ਇਹ ਸਵਾਲ ਕਰਦੇ ਨੇ ਕਿ ਜਸਵੀਰ ਸਿੰਘ ਤੇਰੀ ਗਲੀ ਤੇ ਬਣਨ ਵਾਲੀ ਰਹਿ ਗਈ। ਮੈਂ ਕਿਹਾ ਮੇਰੀ ਗਲੀ ਨਹੀਂ, ਜਿਹੜੀਆਂ ਮੈਂ ਬਣਾਈਆਂ ਨੇ ਇਹ ਸਾਰੀਆਂ ਮੇਰੀਆਂ ਨੇ। ਮੇਰੀ ਕੋਈ ਆਪਣੀ ਇਕੱਲੇ ਦੀ ਕੋਈ ਗਲੀ ਨਹੀਂ। ਆਪਣੀ ਗਲੀ ਵਿੱਚੋਂ ਤੇ ਮੈਂ ਇਕੱਲੇ ਨੇ ਲੰਘਣਾ, ਜਿਹੜੇ ਸਾਰੇ ਪਿੰਡ ਦੀਆਂ ਗਲੀਆਂ ਨੇ ਇੱਥੋਂ ਸਾਰੀ ਪਬਲਿਕ ਨੇ ਲੰਘਣਾ। ਇਹ ਸਾਰੇ ਮੇਰੇ ਪਰਿਵਾਰ ਦੇ ਵੀ ਬਾਊ ਜੀ ਜੀ ਬੈਠੇ ਨੇ।
ਸੋ ਮੈਂ ਮਾਣ ਮਹਿਸੂਸ ਕਰਦਾ ਬਾਊ ਜੀ, ਦੋ ਗਲੀਆਂ ਮੇਰੇ ਪਿੰਡ ਦੇ ਵਿੱਚ ਬਣਨ ਵਾਲੀਆਂ ਰਹਿ ਗਈਆਂ ਨੇ, ਇੱਕ ਇਸ ਮਹੱਲੇ ਰਹਿ ਗਈ ਆ, ਛੋਟੇ ਛੋਟੇ ਦੋ ਤਿੰਨ ਟੋਟੇ ਇੱਧਰ ਰਹਿ ਗਏ ਨੇ। ਜਦੋਂ ਹੀ ਚੋਣ ਜਾਬਤਾ ਖਤਮ ਹੋ ਜਾਂਦਾ, ਪੈਸੇ ਸਾਡੇ ਕੋਲ ਬਹੁਤ ਨੇ, ਕਿਉਂਕਿ ਅਗਰ ਨੀਤ ਚੰਗੀ ਆ ਤੇ ਪੈਸੇ ਦੀ ਕੋਈ ਘਾਟ ਨਹੀਂ। ਇਹ ਸਾਡੇ ਸੀਐਮ ਸਾਹਿਬ ਦਾ ਸੁਨੇਹਾ। ਸੋ ਸਾਡਾ ਵੀ ਸੁਪਨਾ ਆ ਵੀ ਅਸੀਂ ਇੱਕ ਵਾਰੀ ਕਠਿਆਲੀ ਨੂੰ ਜਿਹੜਾ ਉਹ ਰੰਗਲਾ ਕਠਿਆਲੀ ਬਣਾ ਕੇ ਛੱਡਣਾ ਆ। ਨਵੇਂ ਪਿੰਡ ਬਾਊ ਜੀ ਛੱਪੜ ਆ, ਮੈਂ ਦੱਸ ਦਿੰਦਾ ਵੀ ਉਹਦੀ ਮਨਜ਼ੂਰੀ ਜਿਹੜੀ ਮਿਲ ਗਈ ਆ ਸਾਨੂੰ। ਕੋਈ ਮਸ਼ੀਨ ਵਾਲਾ, ਜੇਸੀਬੀ ਵਾਲਾ ਜੀ ਮਿਲ ਨਹੀਂ ਰਿਹਾ। ਇਹ ਵੱਡੀ ਮਸ਼ੀਨ ਦੇ ਨਾਲ ਜਿਹੜਾ ਛੱਪੜ ਸਾਫ਼ ਹੋਣਾ, ਕਿਉਂਕਿ ਮਸ਼ੀਨ ਪਾਣੀ ਦੇ ਵਿੱਚ ਨਹੀਂ ਜਾ ਸਕਦੀ, ਉਹਨਾਂ ਨੇ ਬਾਹਰ ਖਲੋ ਕੇ ਜਿਹੜਾ ਇਹਦਾ ਸਾਰਾ ਗੰਦ ਕੂੜਾ ਚੁੱਕਣਾ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ ਵੀ ਚਾਰ ਜੂਨ ਨੂੰ ਰਿਜ਼ਲਟ ਆਏਗਾ, ਪਹਿਲ ਦੇ ਆਧਾਰ ਤੇ ਇਸ ਕਲੋਨੀ ਦਾ ਅਗਰ ਛੱਪੜ ਸਾਫ਼ ਨਹੀਂ ਹੋਇਆ ਤੇ ਦੁਬਾਰਾ ਤੁਹਾਨੂੰ ਕਦੇ ਵੋਟਾਂ ਵੱਲੋਂ ਕਹਿਣ ਵਾਸਤੇ ਨਹੀਂ ਆਵਾਂਗਾ। ਮੈਂ ਅੱਜ ਵੀ ਦੇਖਿਆ ਜਾ ਕੇ, ਘਰਾਂ ਦੇ ਵਿੱਚ ਵਾਪਸ ਬੈਕ ਪਾਣੀ ਜਾ ਰਿਹਾ। ਕੀ ਗੱਲ, ਇਹਨਾਂ ਨੂੰ ਛੱਪੜ ਨਹੀਂ ਦਿਖਦੇ? ਇਹਨਾਂ ਨੂੰ ਨਾਲੀਆਂ ਨਹੀਂ ਦਿਖਦੀਆਂ ਲੋਕਾਂ ਦੀਆਂ? ਇਹਨਾਂ ਨੂੰ ਟੁੱਟੇ ਹੋਏ ਪੈਪ ਸੀਵਰੇਜ ਨਹੀਂ ਦਿਖਦੇ? ਆਹ ਗਲੀ ਸੀਗੀ ਇੱਥੇ ਬੰਨ ਵਾਲੀ, ਇੱਥੇ ਕਿੰਨਾ ਨਰਕ ਸੀਗਾ। ਆ ਭਾਈ ਅਮਰੀਕ ਸਿੰਘ ਹੁਣਾਂ ਦੇ ਘਰ ਬਾਊ ਜੀ ਵਿਆਹ ਸੀਗਾ, ਉਹ ਵਿਚਾਰੇ ਤੁਰਦੇ ਇਧਰੋਂ ਦੀ ਕੁੜੀ ਨੂੰ ਡੋਲੀ ਲੈ ਕੇ ਆਏ, ਇਧਰ ਨੂੰ ਵਿਚਾਰੇ ਉੱਤੋਂ ਦੀ ਹੋ ਕੇ ਤੇ ਫਿਰ ਉਹਨਾਂ ਆਪਣੇ ਘਰ ਤੋਂ ਜਿਹੜੀ ਕੁੜੀ ਦੀ ਵਿਦਾਇਗੀ ਕੀਤੀ। ਯਾਰ, ਸ਼ਰਮ ਦੀ ਗੱਲ ਆ, ਅਸੀਂ ਪਿੰਡਾਂ ਦੇ ਪਿੰਡਾਂ ਦੇ ਵਿੱਚ ਆਗੂ ਰਹਿ ਚੁੱਕੇ ਆ ਵੀ ਇਸ ਮੁੰਡੇ ਨੇ, ਤੁਹਾਡੇ ਪੁੱਤ ਨੇ, ਤੁਹਾਡੇ ਭਰਾ ਨੇ ਕੰਮ ਕੀਤੇ ਨੇ, ਤੇ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਾਡੇ ਵੱਡੇ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਐਮਪੀ ਬਣਾ ਕੇ ਭੇਜੋ। ਉਹਦੇ ਨਾਲ ਸਾਨੂੰ ਹੋਰ ਜਿਹੜਾ ਮਾਣ ਮਹਿਸੂਸ ਹੋਏਗਾ। ਮੈਂ ਤਾਂ ਗੱਲਾਂ ਨਹੀਂ ਕਰਨੀਆਂ, ਕਿਉਂਕਿ ਸਾਡੇ ਲੀਡਰ ਸਾਹਿਬਾਨ ਦੀਆਂ ਅੱਗੇ ਵੀ ਬਹੁਤ ਸਾਰੀਆਂ ਮੀਟਿੰਗਾਂ ਨੇ। ਮੈਨੂੰ ਬਥੇਰੇ ਸੁਨੇਹੇ ਮਿਲਦੇ ਨੇ, ਕਿੱਥੋਂ ਆ ਗਿਆ ਪੈਸਾ, ਅਸੀਂ ਇਨਕੁਆਰੀਆਂ ਕਰਾ ਦਿਆਂਗੇ। ਮੈਂ ਕਹਿੰਦਾ ਵੀ ਜਿੱਦਣ ਮੇਰੇ ਪਰਿਵਾਰ ਦੀ ਕੋਈ ਇਨਕੁਆਰੀ ਕਰਾ ਦੇਗਾ ਨਾ, ਮੈਂ ਚੈਲੰਜ ਕਰਦਾ, ਮੇਰਾ ਤੇ ਇਨਕੁਆਰੀ 'ਚ ਲੱਭਣਾ ਕੱਖ ਨਹੀਂ, ਤੇ ਜਿੱਦਣ ਮੈਂ ਇਨਕੁਆਰੀ ਪਿੱਛੇ ਤੁਰ ਪਿਆ, ਇਹਨਾਂ ਦਾ ਰਹਿਣਾ ਕੱਖ ਨਹੀਂ। ਸਟੇਜ ਤੋਂ ਕੰਮ ਦੇ ਦੌਰਾਨ ਸਾਡੀ ਸ਼ਿਕਾਇਤ ਕੀਤੀ ਗਈ ਵੀ ਛੱਪੜ ਦੇ ਵਿੱਚ ਗਲੀਆਂ ਬਣਾਤੀਆਂ। ਮੈਂ ਕੋਈ ਆਪਣੇ ਘਰ ਦੀ ਛੱਪੜ ਦੀ ਗਲੀ ਜਿਹੜੀ ਆਪਣੀ ਨਹੀਂ ਬਣਾਈ। ਜਿੱਦਾਂ ਲੋਕ ਚਾਹੁੰਦੇ ਨੇ ਕੰਮ, ਪਿੰਡ ਦਾ ਵਿਕਾਸ ਉਹਦਾ ਹੋਣਾ ਚਾਹੀਦਾ। ਕਹਿੰਦੇ ਜੀ ਗਲੀਆਂ ਖੁੱਲੀਆਂ ਬਣਾਤੀਆਂ। ਤੁਸੀਂ ਮੈਨੂੰ ਦੱਸ ਦਿਓ ਵੀ ਪਿੰਡ ਦੇ ਵਿੱਚ ਜਿਹੜੀਆਂ ਗਲੀਆਂ ਨੇ ਉਹ ਖੁੱਲੀਆਂ ਹੋਣੀਆਂ ਚਾਹੀਦੀਆਂ ਕਿ ਤੰਗ ਹੋਣੀਆਂ ਚਾਹੀਦੀਆਂ ਆ? ਤੁਸੀਂ ਸਿਆਣੇ ਬੈਠੇ ਜੇ ਸਾਰੇ।